ਉਮਰ ਪਤਾ ਲੱਗਿਆ ਕਹਿੰਦੇ ਇੱਕ ਸੌ ਸੱਤ ਸਾਲ ਦੀ ਹੋ ਗਈ, ਸੱਚ ਗੱਲ ਆ?
ਹੋ ਗਈ ਹੋਣੀ ਆ।
ਅੱਛਾ ਜੀ, ਤੇ ਅੱਖਾਂ ਦਾ ਫਿਰ ਆਪਰੇਸ਼ਨ ਵੀ ਹੋ ਲਿਆ ਹੁਣ?
ਮੇਰੀਆਂ ਦਾ ਨਹੀਂ
ਹਾਂਜੀ। ਨਹੀਂ ਦਿਖਦਾ ਵੈਸੇ ਤੁਹਾਨੂੰ?
ਬਥੇਰਾ।
ਬਥੇਰਾ। ਅੱਛਾ ਜੀ।
ਦੇਖਦੇ ਮੈਂ ਦੂਰ ਤੋਂ ਬੰਦਾ ਪਛਾਣ ਹੋ ਜਾਂਦਾ, ਕਿਹੜੀ ਤੁਰਦੀ ਦਿਖਦੀ ਐਦਾਂ
ਕੀੜੀ ਵੀ ਹੈ।
ਐਦਾਂ ਦਿਖ ਜਾਂਦੀ।
ਵਾਹ ਜੀ ਵਾਹ।
ਸੂਈ ਨਹੀਂ ਫਟੀ ਹੋਵੇ, ਸੂਈ 'ਚ ਧਾਗਾ ਪਾ ਕੇ ਸੀ ਲੈਂਦੀ।
ਅੱਛਾ,
ਹੂੰ।
ਵਾਹ ਜੀ ਵਾਹ, ਇੱਕ ਸੌ ਸੱਤ ਸਾਲ ਦੀ ਉਮਰ ਜੀ। ਮਾਤਾ ਕਹਿੰਦੇ ਸੂਈ 'ਚ ਆਪੇ ਧਾਗਾ ਪਾ ਕੇ ਆਪੇ ਸੀਣਾ ਮਾਰ ਲੈਂਦੇ, ਤੋਪੇ ਲਾ ਦਿੰਦੇ ਆ ਜੀ ਆਪੇ।
ਤੋਪੇ ਕੀ ਬਰੀਕ ਸੀਨ ਮਾਰ ਲਈ ਦੀ,
ਅੱਛਾ,
ਸਰੁਪੇ ਥੋੜਾ ਮਾਰਦੇ
ਤੇ ਫਿਰ ਖੁੰਡੀ ਕਿੱਥੇ ਤੁਹਾਡੀ ਜਿਹਦੇ ਨਾਲ ਤੁਰਦੇ ਤੁਸੀਂ? ਖੁੰਡੀ ਤੁਰਦੀ ਨਹੀਂ? ਖੁੰਡੀ ਨਾਲ ਨਹੀਂ ਤੁਰਦੀ ਮਾਤਾ?
ਨਹੀਂ।
ਬੱਲੇ, ਇੱਕ ਸੌ ਸੱਤ ਸਾਲ ਦੀ ਉਮਰ, ਖੁੰਡੀ ਹੈ ਹੀ ਨਹੀਂ ਮਾਤਾ ਕੋਲ। ਹੁਣ ਲੋਕਾਂ ਨੇ ਕਹਿਣਾ ਝੂਠ ਬੋਲੀ ਜਾਂਦੇ ਤੁਸੀਂ, ਇਹ ਤਾਂ ਤੁਰਦੀ ਨਹੀਂ ਹੋਣੀ ਮਾਤਾ। ਹੁਣ ਤੁ- ਤੁਰ ਕੇ ਆ ਜਾਓ ਮਾਤਾ, ਮਾੜਾ ਜਿਹਾ ਆ ਜਾਓ, ਆ ਜਾਓ, ਤੁਰੀਏ ਮੈਂ, ਆ ਜਾਓ, ਤੁਰ ਕੇ ਦਿਖਾ ਦਿਓ ਹੁਣ। ਇਹ ਆ ਲਓ ਜੀ, ਬੱਲੇ। ਅੱਛਾ ਜੀ,
ਮੈਂ ਤੇ ਜਾ ਕੇ ਤੁਰ ਲੈ
ਵਾਹ ਜੀ ਵਾਹ, ਬਹੁਤ ਵਧੀਆ ਮਾਤਾ ਜੀ। ਆ ਜਾਓ, ਆ ਜਾਓ, ਆ ਜਾਓ। ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ ਜੀ, ਤੇ ਤੁਸੀਂ ਸਮਾਂ ਵੀ ਦਿੱਤਾ ਸਾਨੂੰ, ਆਸ਼ੀਰਵਾਦ ਵੀ ਦਿਓ ਜੀ, ਹੈਂ, ਤੰਦਰੁਸਤੀ ਸਾਨੂੰ ਵੀ ਵਾਹਿਗੁਰੂ ਦੇਵੇ।
ਤੁਰਨੇ ਦਾ ਨਹੀਂ ਹੈ ਮੈਨੂੰ ਅੜਾ,
ਅੱਛਾ ਜੀ। ਹਾਂ, ਬਾਕੀ ਸਾਰਾ ਕੁਝ ਠੀਕ ਆ।
ਤੁਰਨੇ ਦਾ ਨਹੀਂ ਮੈਨੂੰ ਅੜਾ।
ਖਰੋਟ ਚੱਬਣ ਵਾਲੇ ਦੰਦ ਕਢਵਾ ਲਏ, ਕਢਵਾ ਲਏ ਕਿ ਟੁੱਟ ਗਏ ਜੀ ਫਿਰ?
ਨਹੀਂ, ਟੁੱਟ ਗਿਆ,
ਉਮਰ ਦੇ ਹਿਸਾਬ ਦੇ ਨਾਲ ਟੁੱਟ ਗਏ।
ਟੁੱਟ ਗਿਆ ਮੈਂ ਨਾ ਚੜਾਏ ਨਾ ਕਦੇ ਅੱਖਾਂ ਦਾ ਆਪਰੇਸ਼ਨ ਕਰਾਇਆ।
ਇੱਕ ਹੋਰ ਪਤਾ ਲੱਗਿਆ, ਕਹਿੰਦੇ ਕਹਿੰਦੇ ਮਾਤਾ ਨੇ ਤਾਂ ਕਦੇ ਦਵਾਈ ਓ ਨਹੀਂ ਖਾਧੀ ਆਪਣੀ ਉਮਰ 'ਚ।
ਮੈਂ ਸੱਚੀ ਨਹੀਂ ਖਾਧੀ, ਖਾ ਨਹੀਂ ਹੁੰਦੀ ਮੇਰੇ ਤੇ ਦਵਾ।
ਅਸੀਂ ਕਹਿੰਦੇ ਹਾਂ ਤੁਸੀਂ ਜੁਗ ਜੁਗ ਜੀਓ, ਪਰ ਕਹਿੰਦੇ ਆ ਖੁਰਾਕਾਂ ਚੰਗੀਆਂ ਨਹੀਂ ਆ ਜੀ। ਹੁਣ ਤਾਂ ਬਜ਼ੁਰਗ ਹੋਣ ਤੋਂ ਪਹਿਲਾਂ ਹੀ ਜਿਹੜੇ ਆ ਲੋਕ ਜੀ ਤੁਰ ਗਏ, ਤੁਰ ਜਾਂਦੇ ਆ ਜੀ। ਤੁਸੀਂ ਆਪਣੀ ਖੁਰਾਕ ਠੀਕ ਰੱਖੀ ਹੋਣੀ ਆ।
ਵੀਰੇ ਆਪ ਖਾਧਾ ਬਥੇਰਾ, ਇੱਥਾ ਵੀ ਉੱਥਾ ਆਪਣੀ ਮਾਪੀ ਵੀ।
ਅੱਛਾ ਜੀ,
ਹਾਂ,
ਕਿਸ ਤਰ੍ਹਾਂ ਦੀ ਖੁਰਾਕ ਸੀ ਤੁਹਾਡੀ ਜੀ ਫਿਰ ਸਾਨੂੰ ਵੀ ਦੱਸ ਦਿਓ ਹੁਣ। ਮੈਂ
ਦੁੱਧ ਕਾੜ ਕਾੜ ਕੇ ਪੀਣਾ
ਹੁਣ ਤਾਂ ਪਚਦਾ ਹੀ ਨਹੀਂ ਜੀ ਫਿਰ ਉਹ।
ਐਵੇਂ ਪਾਚੇ ਤਾਂ ਮੈਂ ਤਾਂ ਹੁਣ ਵੀ
ਹੁਣ ਵੀ ਕਾੜ ਕੇ ਪੀਂਦੇ ਤੁਸੀਂ?
ਮੈਂ ਆਪ ਕਾੜ ਕੇ ਪੀਣੀ, ਪੁੱਛ ਲਓ।
ਅੱਛਾ, ਕਾੜ ਕੇ ਪੀਂਦੇ ਜੀ।
ਹਾਂ,
ਹਾਂਜੀ, ਸਾਡਾ ਗਰਮ ਕੀਤਾ ਦੁੱਧ ਇਹਨਾਂ ਦੀ ਪਸੰਦ ਨਹੀਂ ਆਉਂਦਾ।
ਇਹਨਾਂ ਦਾ ਪਸੰਦ ਨਹੀਂ ਆਉਂਦਾ ਗਰਮ ਕੀਤਾ ਹੋਇਆ ਹੈ ਜੀ?
ਮੈਂ ਤਾਂ ਆਪ ਕਾੜ ਲੈਂਦੀ।
ਖੋਏ ਵਰਗਾ ਬਣਾ ਕੇ ਐਨ ਵਧੀਆ ਤਾਂ ਪੀਣਾ ਹੈ।
ਮਮਾ ਸੇਰ ਦਾ ਦਸੇਰ ਰਹਿ ਜਾਵਾ, ਉਹ ਸਵਾਦ ਬਣ ਜਾਣਾ, ਉਹ ਖਾਧੀ ਦਾ ਅਸਰ ਆ।
ਅੱਛਾ ਜੀ। ਨਾਲੇ ਲੋਕ ਕਹਿੰਦੇ ਜੀ ਬਜ਼ੁਰਗ ਉਮਰ ਦੇ ਵਿੱਚ ਫਿਰ ਸਵਾਦ ਤਾਂ ਦੇਖਦੇ ਨਹੀਂ ਲੋਕ, ਪਰ ਮਾਤਾ ਰਾਮ ਕੌਰ ਜੀ ਤਾਂ ਫਿਰ ਰਾਮ ਭਰੋਸੇ ਹੀ ਚੱਲਦੇ ਆ।
ਸੇਵਾ ਬਹੁਤ ਹੈ ਜੀ। ਹਾਂਜੀ, ਘਰ ਦੇ ਵਿੱਚ ਸਤਿਕਾਰ ਸਾਰੇ ਕਰਦੇ ਜੀ।
ਸਤਿਕਾਰ ਹੈਗਾ, ਸਤਿਕਾਰ ਸਭ ਕਰਦੇ ਇਹਦਾ, ਹੋਰ ਵੀ ਕਰਦੇ, ਚਾਚੇ ਤਾਇਆਂ ਦੇ ਨਿਆਣੇ ਵੀ ਸਾਰੇ ਕਰਦੇ ਆ, ਅਸੀਂ ਤਾਂ ਕਰਨਾ ਹੀ ਹੈ। ਹਾਂਜੀ।
ਕੋਈ ਸਲਾਹ ਮੰਗਣ ਵੀ ਆ ਜਾਂਦਾ ਮਾਤਾ ਦੀ, ਕੋਈ ਪੁਰਾਣੀ ਗੱਲ ਕੋਈ ਹੋਵੇ ਜਾਂ? ਹਾਂਜੀ।
ਹਾਂਜੀ, ਇੱਦਾਂ ਸਲਾਹ ਦੇ ਦਿੰਦੇ ਦੇ ਦਿੰਦੇ ਆ, ਵਧੀਆ ਹੈ ਨਾ।
ਅੱਛਾ ਜੀ। ਮਾਤਾ ਫਿਰ ਹੁਣ ਪਿੰਡ ਦੀ ਸਰਪੰਚੀ ਕਰਵਾਉਣੀ ਆ ਤੁਹਾਤੋਂ ਫਿਰ, ਹੈਂ? ਕਹਿੰਦੇ ਨੇ ਜਿਵੇਂ ਦਾ ਖਾਣ ਪੀਣ ਹੋ ਗਿਆ ਸਾਡਾ ਜਾਂ ਜਿਵੇਂ ਦਾ ਵਾਤਾਵਰਨ ਹੋ ਗਿਆ, ਤਾਂ ਇਨਸਾਨ ਦੀ ਉਮਰ ਬਹੁਤ ਘੱਟ ਗਈ ਹੈ। ਪੰਜਾਹ ਸਾਲ ਤੋਂ ਬਾਅਦ ਇਹ ਸੋਚਣ ਲੱਗ ਜਾਂਦੇ ਆ ਬੰਦੇ ਵੀ ਪਤਾ ਨਹੀਂ ਹੁਣ ਯਾਰ ਕਦੋਂ ਸੁਨੇਹਾ ਆ ਜਾਣਾ ਪਰਮਾਤਮਾ ਦਾ। ਤੇ ਬਹੁਤ ਸਾਰੇ ਇਸ ਤਰ੍ਹਾਂ ਦੀਆਂ ਗੱਲਾਂ ਹੋਈਆਂ ਵੀ ਹੈ, ਪਰ ਇਸ ਕਥਨ ਨੂੰ ਉਲਟ ਕੀਤਾ ਮਾਤਾ ਜੀ ਨੇ ਮੇਰੇ ਨਾਲ ਜਾਂ ਮੈਂ ਮਾਤਾ ਜੀ ਨਾਲ ਆ। ਆ ਬੈਠੇ ਆ ਮਾਤਾ ਜੀ ਤੇ ਕਹਿੰਦੇ ਬੇਬੇ ਦੀ ਉਮਰ ਇੱਕ ਸੌ ਸੱਤ ਸਾਲਾਂ ਦੀ ਹੋ ਗਈ ਆ ਤੇ ਇੱਕ ਸੌ ਸੱਤ ਸਾਲ ਹੋਰ ਜੀਣਾ ਹਾਲੇ। ਤੇ ਵਾਹਿਗੁਰੂ ਕਰੇ ਜੀਵੇ ਜੀਵੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦੀ ਫਤਿਹ। ਫਤਿਹ ਗੱਜ ਕਬਲਾ ਸਭ ਸੁਖ ਪਾਈ।
ਵਾਹ ਜੀ ਵਾਹ, ਚੜ੍ਹਦੀ ਕਲਾ ਜੀ।
ਜੈਸੇ ਹਾਂ
ਹਾਂਜੀ, ਨਾਮ ਦੱਸੋ ਪਹਿਲਾਂ ਆਪਣਾ ਨਾਮ।
ਰਾਮ ਕੋ
ਰਾਮ ਕੌਰ। ਵਾਹ ਜੀ ਵਾਹ। ਤੇ ਮਾਤਾ ਜੀ ਰਾਮ ਦੀ ਤਾਂ ਇਹੋ ਜਿਹੀ ਕਿਰਪਾ ਕਿ ਹਾਂਜੀ ਤਾਂ ਹੀ ਆ।
ਖੜਤਾ ਹੀ ਆ
ਹੈ ਤੇ ਪਾਠ ਕਿੰਨਾ ਕਰਦੇ ਮਾਤਾ ਜੀ ਫਿਰ?
ਵੀ ਮੈਂ ਝੂਠ ਨਹੀਂ ਕਹਿਣਾ, ਪਾਠ ਨੀ ਮੈਂ ਨਵਾਂਦਾ, ਰੱਬ ਦਾ ਨਾਂ ਲੈ ਲੈਂਦੀ ਆ।
ਅੱਛਾ, ਪਾਠ ਨਹੀਂ ਆਉਂਦਾ, ਮਤਲਬ ਕਿ ਵਾਹਿਗੁਰੂ ਵਾਹਿਗੁਰੂ ਕਰ ਲੈਂਦੇ ਆ।
ਆ ਮੈਂ ਝੂਠ ਨਹੀਂ, ਸਭ ਕੁਝ ਕਹਿ ਲਈਦਾ ਹੋਰ ਤਾਂ।
ਠੀਕ ਹੈ, ਠੀਕ ਹੈ,
ਹਾਂ, ਬੜਾ ਦੇਰੇ ਜਾਈਦਾ ਬਾਬਿਆਂ ਦੇ, ਸਭ ਕੁਝ ਕਹਿ ਲਈਦਾ।
ਠੀਕ ਹੈ। ਤੇ ਉਮਰ ਪਤਾ ਲੱਗਿਆ ਕਹਿੰਦੇ ਇੱਕ ਸੌ ਸੱਤ ਸਾਲ ਦੀ ਹੋ ਗਈ, ਸੱਚ ਗੱਲ ਆ?
ਹਾਂ, ਹੋ ਗਈ ਹੋਣੀ ਆ।
ਅੱਛਾ ਜੀ।
ਹਾਂ,
ਤੇ ਅੱਖਾਂ ਦਾ ਫਿਰ ਆਪਰੇਸ਼ਨ ਵੀ ਹੋ ਲਿਆ ਹੁਣ?
ਮੇਰੀਆਂ ਦਾ ਨਹੀਂ ਨਾ, ਬਥੇਰਾ।
ਹਾਂਜੀ। ਨਹੀਂ ਦਿਖਦਾ ਵੈਸੇ ਤੁਹਾਨੂੰ ਬਥੇਰਾ?
ਹਾਂ, ਦੇਖਦੇ ਮੈਂ ਦੂਰ ਤੋਂ ਬੰਦਾ ਪਛਾਣ ਹੋ ਜਾਂਦਾ, ਕਿਹੜੀ ਤੁਰਦੀ ਦਿਖਦੀ ਐਦਾਂ
ਅੱਛਾ ਜੀ। ਕੀੜੀ ਵੀ ਹੈ।
ਐਦਾਂ ਦਿਖ ਜਾਂਦੀ।
ਵਾਹ ਜੀ ਵਾਹ।
ਨਜ਼ਰ ਬਥੇਰੀ ਆ ਵੀ ਮੈਂ ਝੂਠ ਕਹਾਂ, ਨਜ਼ਰ ਤਾਂ ਮੇਰੀ ਬਹੁਤ ਆ, ਨਜ਼ਰ ਵੀ ਬਥੇਰੀ, ਉੱਦਾਂ ਵੀ ਹਾਲੇ ਠੀਕ ਹੈ ਆ।
ਨਾ ਨਾ, ਚੜ੍ਹਦੀ ਕਲਾ ਜੀ ਐਨ ਪੂਰੀ ਦੇਖਦੇ ਹੋ।
ਉਹ ਕਹਿੰਦੇ ਹਾਲੇ ਵੀ ਠੀਕ ਹੈ।
ਕੰਮ ਕਾਰ ਕਿੰਨਾ ਕੀਤਾ ਮਾਤਾ ਆਪਣੀ ਉਮਰ ਦੇ ਵਿੱਚ ਜਦੋਂ ਤੁਸੀਂ ਠੀਕ?
ਵੀ ਕੰਮ ਹੁਣ ਕਰ ਪੜੀ ਵੀ ਤੀ ਕਰੀ ਹੋਈ ਕਰਨਾ ਤਾਂ
ਅੱਛਾ ਜੀ। ਜਿਵੇਂ ਪਹਿਲਾਂ ਖੇਤਾਂ ਨੂੰ ਜਾਂਦੇ ਸੀ ਕੱਖ ਲਿਆਉਣੇ ਜਾ ਕੇ ਬਜ਼ੁਰਗਾਂ।
ਗਡਾਈਆਂ ਕਰਨੀਆਂ, ਸਾਡੇ ਰਾਜ ਵੀ ਗਡਾਈਆਂ ਤੀਆਂ, ਗਡਾਈਆਂ ਕਰਨੀਆਂ, ਘਾਹਾਂ ਦੀਆਂ ਪੰਡਾਂ ਲਿਆਉਣੀਆਂ, ਇੱਥੇ ਵੀ ਲਿਆਉਣੀਆਂ, ਘਾਹ ਦੀਆਂ ਪੰਡਾਂ ਦਾ ਇੱਥੇ ਵੀ ਲਿਆਉਣੀਆਂ।
ਅੱਛਾ ਅੱਛਾ ਅੱਛਾ। ਬਾਕੀ ਸਾਰਾ ਕੁਝ ਠੀਕ ਆ, ਖਰੋਟ ਚੱਬਣ ਵਾਲੇ ਦੰਦ ਕਢਵਾ ਲਏ? ਕਢਵਾ ਲਏ ਕਿ ਟੁੱਟ ਗਏ ਜੀ ਫਿਰ?
ਨਹੀਂ ਟੁੱਟ ਗਏ ਆ,
ਉਮਰ ਦੇ ਹਿਸਾਬ ਦੇ ਨਾਲ ਟੁੱਟ ਗਏ।
ਟੁੱਟ ਗਏ ਆ। ਮੈਂ ਨਾ ਚੜਾਏ ਨਾ ਕਦੇ ਅੱਖਾਂ ਦਾ ਆਪਰੇਸ਼ਨ ਕਰਾਇਆ।
ਅੱਛਾ ਜੀ। ਅੱਛਾ।
ਹੂੰ।
ਇੱਕ ਹੋਰ ਪਤਾ ਲੱਗਿਆ ਕਹਿੰਦੇ ਕਹਿੰਦੇ ਮਾਤਾ ਨੇ ਤਾਂ ਕਦੇ ਦਵਾਈ ਓ ਨਹੀਂ ਖਾਧੀ ਆਪਣੀ ਉਮਰ 'ਚ। ਹੈਂ?
ਮੈਂ ਸੱਚੀ ਨਹੀਂ ਖਾਧੀ, ਖਾ ਨਹੀਂ ਹੁੰਦੀ ਮੇਰੇ ਤੇ ਦਵਾ।
ਅੱਛਾ, ਦਵਾ ਕਦੇ ਨਹੀਂ ਖਾਧੀ?
ਆ ਹੁਣ ਗੋਲੀ ਖਾ ਲੈਂਦੀ ਹਜਾ, ਆ ਹੁਣ ਦੇ ਦਿੰਦੇ ਆ।
ਜਦੋਂ ਮਾਤਾ ਉੱਨੀ ਸੌ ਸੰਤਾਲੀ ਦਾ ਵਾਪਰਿਆ, ਜਦੋਂ ਹੱਲੇ ਹੋਏ, ਉਦੋਂ ਕਿੰਨੀ ਉਮਰ ਸੀ?
ਕਾਹਦੋਂ?
ਹੱਲਿਆਂ 'ਚ ਹੱਲਿਆਂ 'ਚ
ਬੱਬੀ ਦਾ
ਜਦੋਂ ਰੌਲੇ ਪਏ।
ਜਦ ਰੌਲੇ ਪਏ ਤੇ ਜਦ ਤਾਂ ਅਸੀਂ ਏਦਾਂ ਨਹੀਂ ਜਮਟਿਆ ਰਹੀ।
ਅੱਛਾ।
ਜਦ ਹਲ ਚਲੇ।
ਹਾਂਜੀ, ਹਾਂ ਹਾਂ,
ਹਾਂ।
ਤਕੜੀਆਂ ਸੀ ਉਦੋਂ ਮਤਲਬ ਕਿ।
ਹੋਰ ਹੋਰ।
ਤੇ ਉਦੋਂ ਕਿਹਾ ਜਾਂ ਫਿਰ ਅ, ਮਾਹੌਲ ਸੀ ਮਾਤਾ ਪਿੰਡਾਂ ਦਾ, ਜਾਂ ਡ- ਡਰੇ ਹੋਏ ਸੀ ਲੋਕ? ਤੁਹਾ- ਤੁਹਾਨੂੰ ਕੀ ਲੱਗਦਾ ਸੀ ਉਦੋਂ?
ਕਿੱਦਾਂ?
ਡਰੇ ਹੋਏ ਸੀ ਲੋਕ ਉਦੋਂ, ਡਰੇ ਹੋਏ ਸੀ?
ਆਹੋ ਆਹੋ।
ਡਰ ਡਰ ਲੱਗਦਾ ਸੀ, ਹੈ ਨਾ ਜੀ, ਕਿਉਂਕਿ ਆਪਸੀ ਉਹ।
ਜਦ ਤਾਂ ਅੰਦਰ ਹੀ ਦੀਵੇ ਬਾਲਦੇ ਤੇ ਬਾਹਰ ਵਾਲਾ ਨਾ ਕਰਦੇ।
ਅੱਛਾ।
ਜਦ ਛੋਟੀ ਛੋਟੀਆਂ ਤੀਆਂ।
ਹਾਂਜੀ ਹਾਂ।
ਹਾਂ, ਬਾਹਰ ਉਹ ਜਿੱਥੇ ਲਵਾਲਾ ਦੇਖਣਾ ਉੱਥੇ ਅਸੀਂ ਬੰਬ ਸਿੱਟ ਦੇਣਾ।
ਅੱਛਾ।
ਇੱਦਾਂ ਕਹਿੰਦੇ ਨੇ, ਸਿੱਟਦੇ ਤੇ ਖੈਰ ਨਹੀਂ ਕਹਿੰਦੇ ਤੇ ਅੰਦਰ ਹੀ ਦੀਵੇ ਬਾਲਣੇ, ਅੰਦਰ ਹੀ ਲਵਾਲਾ ਕਰਨਾ, ਇਹ ਇਹ ਇੱਦਾਂ ਤੀ ਜਦ।
ਤੇ ਭੈਣ ਭਾਈ ਕਿੰਨੇ ਸੀ ਤੁਸੀਂ?
ਅਸੀਂ ਦੋ ਹੀ ਸੀਗੀਆਂ ਭੈਣਾਂ, ਭਾਈ ਨਹੀਂ ਥਾ ਸਾਡਾ।
ਅੱਛਾ, ਦੋ ਹੀ ਭੈਣਾਂ ਸੀ।
ਬਸੀ ਤੀ ਮੇਰੀ ਭੈਣ ਮਰ ਗਈ ਵੀ।
ਅੱਛਾ, ਕਦੋਂ ਕਦੋਂ ਮੌਤ ਹੋਈ ਜੀ ਉਹਨਾਂ ਦੀ?
ਉੱਥੋਂ ਤਕੜੇ ਚਿਰ ਹੋ ਗਿਆ ਉਹਨੂੰ ਵੀ।
ਅੱਛਾ।
ਉਹਦੇ ਨਿਆਣੇ ਹੈਗੇ, ਕੁੜੀਆਂ ਤੀਆਂ ਦੋ ਮੁੰਡੇ ਤੇ ਉਹਦੇ ਸਭ ਕੁਛ ਹੈਗਾ ਤਾ।
ਹੁਣ ਫਿਰ ਮਾਤਾ ਪੜਪੋਤਿਆਂ ਦੇ ਬਾਅਦ ਅੱਗੇ ਵੀ ਚੱਲ ਪਿਆ, ਨਕੜ ਦਾਦੀ ਬਣ ਗਈ ਕਿ ਨਹੀਂ? ਹੈਂ?
ਹਾਂ, ਹੁਣ ਬਣੀ ਜਾਣਾ ਹਲਕੜ ਮਰ।
ਦਾਦੀ, ਪੜਦਾਦੀ, ਨਕੜ ਦਾਦੀ। ਨਹੀਂ, ਨਕੜ ਦਾਦੀ ਵਾਲੇ ਹੋ ਗਏ ਕਿ ਪੜਦਾਦੀ ਆ ਜੇ ਤੁਸੀਂ?
ਹਾਂ, ਕਿਆ ਪੜਦਾਦੀ ਹੋਈ ਆ, ਹਜੇ ਹੈਗੀ ਆ ਮੈਂ।
ਇਹ ਹੈਗੀ, ਇਹਦਾ ਮਤਲਬ ਕਿ ਤਾਂ ਹੈ ਕਿਉਂਕਿ ਮੈਨੂੰ ਜਿੱਥੇ ਤੱਕ ਲੱਗਦਾ ਵੀ ਘਰ ਦੇ ਵਿੱਚ ਸੇਵਾ ਵੀ ਫਿਰ ਚੰਗੀ ਹੁੰਦੀ ਆ।
ਚੱਲ ਸੇਵਾ ਤਾਂ ਨਾ ਬੰਦਾ ਦਬਾ ਸੱਟ ਮਰ ਜਾਵਾ।
ਹਾਂਜੀ ਹਾਂ, ਅੱਛਾ।
ਸੇਵਾ ਸੇਵਾ ਕਰਾਣੇ ਦਾ ਨਹੀਂ ਹੈ।
ਨਹੀਂ ਨਹੀਂ, ਵੈਸੇ ਪੁੱਛ ਪੜਤਾਲ ਤਾਂ ਕਰਦੇ ਆ ਤੁਹਾਡੀ।
ਇੱਦਾਂ ਤਾਂ ਹੁਣ ਬਥੇਰੀ ਹੁੰਦੀ।
ਹਾਂ। ਬਜ਼- ਮਾਤਾ ਬੈਠੀ ਉਹ ਵਿਹੜੇ ਦਾ ਸ਼ਿੰਗਾਰ ਹੈ ਤੂੰ, ਹੈ ਨਾ ਜੀ?
ਪੁੱਛ ਤਾਂ ਮੇਰੀ ਮੁੰਡੇ ਨਾਲ ਜ਼ਿਆਦਾ ਹੁੰਦੀ ਹੈ ਤਾਂ ਇੱਦਾਂ ਹੀ।
ਹਾਂਜੀ, ਕਿਉਂਕਿ ਬਜ਼ੁਰਗ ਸਾਡੇ ਆ ਜੀ, ਜਿਹੜੇ ਬਜ਼ੁਰਗ ਇੱਕ ਘਰ ਦੀ ਰੌਣਕ ਵੀ ਹੁੰਦੇ ਆ, ਹੈ ਨਾ ਜੀ? ਬੱਚੇ ਤੇ ਬਜ਼ੁਰਗ ਇਹ ਦੋਹੇ ਹੋਣੇ ਜ਼ਰੂਰੀ ਹੈ ਜੀ।
ਏਦਾਂ ਹੀ ਆ। ਹੁਣ ਭਾਵੇਂ ਮੈਂ ਬੈਠੀ ਜਾਂ ਮੈਨੂੰ ਅੱਖਾਂ ਤੇ ਨਾ ਦੇਖ, ਦੂਏ ਨੇ ਕਹਿਣਾ ਬੰਦਾ ਬੈਠਾ। ਵਿਹੜਾ ਨੀ ਬਾੜਨਾ, ਦਰਵਾਜ਼ਾ ਨਹੀਂ ਖੋਲੂੰਗਾ।
ਡਰ ਹੈਗਾ, ਡੱਬ 'ਚ ਪਿਸਤੌਲ ਤਾਂ ਨਹੀਂ ਰੱਖਦੀ ਮਾਤਾ?
ਬੰਦਾ ਤਾਂ ਭਾਵੇਂ ਗੁੰਗਾ ਹੀ ਬੈਠਾ ਰਿਹਾ। ਉਹ ਕਹਿੰਦਾ ਬੰਦਾ ਤਾਂ ਭਾਵੇਂ ਗੁੰਗਾ ਹੀ ਬੈਠਾ ਰਿਹਾ, ਮੈਂ ਤਾਂ ਬੋਲਦੀ ਹਾਂ।
ਕਿੰਨੀ ਕੁ ਇੱਛਾ ਹੈ ਮਤਲਬ ਕਿ ਅਜੇ ਜਿਉਣ ਦੀ ਹੈਗੀ ਇੱਛਾ ਹੋਰ ਵੀ ਹਜੇ?
ਹੋ ਜੀਣਾ ਹੀ ਆ ਜਿੰਨਾ ਚਿਰ ਜੀਣਾ।
ਅੱਛਾ।
ਇਹ ਕਿਆ ਪਤਾ ਹੈ ਖੜ ਛੇ ਮਹੀਨੇ ਜੀਣਾ ਕਰ ਸਾਲ ਜੀਣਾ।
ਇਹ ਪਰਮਾਤਮਾ ਦੇ ਭਰੋਸੇ ਤੇ ਛੱਡਿਆ ਹੋਇਆ ਭਾਈ, ਜਿੰਨੇ ਚਿਰ ਆਪਣੀ ਕੋਈ ਇੱਛਾ ਨਹੀਂ ਆ ਵੀ ਜਾਂ ਜਿਉਣਾ ਜਾਂ ਹਨਾ।
ਜਾਦੂ ਨਾ ਲੈਣਾ ਜਾਂ ਚੱਲ ਜਾਣਾ ਜਾਂ ਛੱਡਿਆ ਉਹਦਾ ਰਹੇ ਮੈਂ।
ਪਰ ਅਸੀਂ ਕਹਿੰਦੇ ਹਾਂ ਤੁਸੀਂ ਜੁਗ ਜੁਗ ਜੀਓ, ਪਰ ਕਹਿੰਦੇ ਆ ਖੁਰਾਕਾਂ ਚੰਗੀਆਂ ਨਹੀਂ ਆ ਜੀ। ਹੁਣ ਤਾਂ ਬਜ਼ੁਰਗ ਹੋਣ ਤੋਂ ਪਹਿਲਾਂ ਹੀ ਜਿਹੜੇ ਆ ਲੋਕ ਜੀ ਤੁਰ ਗਏ, ਤੁਰ ਜਾਂਦੇ ਆ ਜੀ। ਤੁਸੀਂ ਆਪਣੀ ਖੁਰਾਕ ਠੀਕ ਰੱਖੀ ਹੋਣੀ ਆ।
ਵੀ ਆਪ ਖਾਦਾ ਬਥੇਰਾ, ਇੱਥਾ ਵੀ ਉੱਥਾ ਆਪਣੀ ਮਾਪੀ ਵੀ।
ਅੱਛਾ ਜੀ।
ਹਾਂ।
ਕਿਸ ਤਰ੍ਹਾਂ ਦੀ ਖੁਰਾਕ ਸੀ ਤੁਹਾਡੀ ਜੀ ਫਿਰ, ਸਾਨੂੰ ਵੀ ਦੱਸ ਦਿਓ ਹੁਣ ਮੈਂ।
ਦੁੱਧ ਕਾੜ ਕਾੜ ਕੇ ਪੀਣਾ।
ਹੁਣ ਤਾਂ ਪਚਦਾ ਹੀ ਨਹੀਂ ਜੀ ਫਿਰ ਉਹ।
ਐਵੇਂ ਪਚਦਾ ਮੈਂ ਤਾਂ ਹੁਣ ਵੀ।
ਹੁਣ ਵੀ ਕਾੜ ਕੇ ਪੀਂਦੇ ਤੁਸੀਂ?
ਮੈਂ ਆਪ ਕਾੜ ਕੇ ਪੀਣੀ, ਪੁੱਛ ਲਓ।
ਅੱਛਾ।
ਹਾਂ।
ਕਾੜ ਕੇ ਪੀਂਦੇ ਜੀ?
ਹਾਂਜੀ, ਸਾਡਾ ਗਰਮ ਕੀਤਾ ਦੁੱਧ ਇਹਨਾਂ ਦੀ ਪਸੰਦ ਨਹੀਂ ਆਉਂਦਾ।
ਇਹਨਾਂ ਦਾ ਪਸੰਦ ਨਹੀਂ ਆਉਂਦਾ ਗਰਮ ਕੀਤਾ ਹੋਇਆ ਹੈ ਜੀ।
ਮੈਂ ਤਾਂ ਆਪ ਕਾੜ ਲੈਂਦੀ।
ਖੋਏ ਵਰਗਾ ਬਣਾ ਕੇ ਐਨ ਵਧੀਆ ਤਾਂ ਪੀਣਾ ਹੈ।
ਮੰਮਾ ਸੇਰ ਦਾ ਦਸੇਰ ਰਹਿ ਜਾਵਾ।
ਅੱਛਾ ਜੀ।
ਉਹ ਸਵਾਦ ਬਣ ਜਾਣਾ, ਉਹ ਖਾਧੀ ਦਾ ਸਰਾ।
ਨਾਲੇ ਲੋਕ ਕਹਿੰਦੇ ਜੀ ਬਜ਼ੁਰਗ।